Indigo ਦੀ ਫਲਾਈਟ ਫਸ ਜਾਂਦੀ ਹੈ। ਦਰਅਸਲ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਫਲਾਈਟ ਹੈ ਜਿਹੜੀ ਇਸ ਤਰੀਕੇ ਦੇ ਨਾਲ ਟਰਬੂਲੈਂਸ ਦੇ ਵਿੱਚ ਫਸ ਜਾਵੇ, ਤਾਂ ਫਿਰ ਯਾਤਰੀ ਨੇ ਜਿਹੜੇ ਪੈਨਿਕ ਹੋਣਾ ਉਹਨਾਂ ਦਾ ਸੁਭਾਵਿਕ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਹਵਾ ਦੇ ਵਿੱਚ ਕਾਫੀ ਚੱਕਰ ਲਗਾਉਣ ਮਗਰੋਂ ਦਰਅਸਲ ਸੁਰੱਖਿਅਤ ਤੌਰ ਤੇ ਇਸ ਦੀ ਲੈਂਡਿੰਗ ਹੋ ਚੁੱਕੀ ਹੈ। ਤਾਂ ਬਿਲਕੁਲ ਰਾਜਧਾਨੀ ਦਿੱਲੀ ਦੇ ਵਿੱਚ ਐਤਵਾਰ ਸ਼ਾਮ ਨੂੰ ਮੌਸਮ ਦੇ ਵਿੱਚ ਅਚਾਨਕ ਬਦਲਾਵ ਆਇਆ ਸੀ, ਜਿਸ ਦੇ ਕਰਕੇ ਦਿੱਲੀ ਤੋਂ ਆ ਰਹੀ Indigo ਦੀ ਉਡਾਨ 6E 6313 ਤੋਂ ਲੈਂਡਿੰਗ ਨੂੰ ਠੀਕ ਪਹਿਲਾਂ ਮੌਸਮ ਸੰਬੰਧੀ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਹਾਲਾਂਕਿ ਮੌਕੇ ਦੀ ਵੀਡੀਓ ਹੈ ਜਿਹੜੀ ਕਾਫੀ ਜ਼ਿਆਦਾ ਇਸ ਵੇਲੇ ਵਾਇਰਲ ਵੀ ਹੋ ਰਹੀ ਹੈ। ਧੂੜ ਭਰੀ ਹਨੇਰੀ ਤੇ ਤੇਜ਼ ਹਵਾਵਾਂ ਦੇ ਕਾਰਨ ਪਾਇਲਟ ਨੂੰ ਲੈਂਡਿੰਗ ਰੋਕਣੀ ਪਈ। ਜਹਾਜ਼ ਨੂੰ ਕੁਝ ਸਮੇਂ ਲਈ ਅਸਮਾਨ ਦੇ ਵਿੱਚ ਚੱਕਰ ਲਗਾਉਣੇ ਪਏ। ਇਹ ਘਟਨਾ ਉਦੋਂ ਵਾਪਰੀ ਜਦੋਂ ਜਹਾਜ਼ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਤੇ ਉਤਰਨ ਵਾਲਾ ਸੀ। ਫਿਰ ਪਾਇਲਟ ਨੇ ਯਾਤਰੀਆਂ ਨੂੰ ਦੱਸਿਆ ਕਿ ਹਵਾਵਾਂ ਦੀ ਗਤੀ ਹੈ ਜਿਹੜੀ 80 ਕਿਲੋਮੀਟਰ ਪ੍ਰਤੀ ਘੰਟਾ ਹੋ ਗਈ ਹੈ, ਜੋ ਕਿ ਲੈਂਡਿੰਗ ਲਈ ਖਤਰਨਾਕ ਹੋ ਸਕਦੀ ਹੈ। ਪਾਇਲਟ ਨੇ ਲੈਂਡਿੰਗ ਪਹੁੰਚ ਨੂੰ ਰੱਦ ਕਰ ਦਿੱਤਾ ਤੇ ਜਹਾਜ਼ ਨੂੰ ਦੁਬਾਰਾ ਉਚਾਈ ਤੇ ਲੈ ਗਏ। ਸਥਿਤੀ ਆਮ ਹੋਣ ਤੱਕ ਦਾ ਇੰਤਜ਼ਾਰ ਕੀਤਾ। ਅੰਤ ਦੇ ਵਿੱਚ ਸ਼ਾਮ 5:43 ਵਜੇ ਦੇ ਕਰੀਬ ਜਹਾਜ਼ ਹੈ ਜਿਹੜਾ ਦਿੱਲੀ ਹਵਾਈ ਅੱਡੇ ਤੇ ਸੁਰੱਖਿਅਤ ਉਤਰਿਆ, ਜੋ ਕਿ ਸ਼ਾਮ 5:05 ਤੇ ਨਿਰਧਾਰਿਤ ਸਮੇਂ ਤੇ ਲਗਭਗ 38 ਮਿੰਟ ਦੇਰੀ ਦੇ ਨਾਲ ਉਤਰਿਆ। ਜਹਾਜ਼ ਦੇ ਅੰਦਰੋਂ ਲਈ ਗਈ ਇੱਕ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਯਾਤਰੀਆਂ ਦੇ ਚਿਹਰਿਆਂ ਤੇ ਤਣਾਅ ਤੇ ਘਬਰਾਹਟ ਕਿਸ ਤਰ੍ਹਾਂ ਦਿਖਾਈ ਦੇ ਰਹੀ ਹੈ। ਜਹਾਜ਼ ਦੇ ਵਿੱਚ ਤੇਜ਼ ਹਿਚਕੋਲਿਆਂ ਕਾਰਨ ਕੁਝ ਯਾਤਰੀਆਂ ਨੇ ਪ੍ਰਾਰਥਨਾ ਵੀ ਸ਼ੁਰੂ ਕਰ ਦਿੱਤੀ ਸੀ ਕਰਨੀ, ਔਰ ਹਾਲਾਂਕਿ ਪਾਇਲਟ ਨੇ ਸਥਿਤੀ ਤੇ ਕਾਬੂ ਰੱਖਿਆ, ਯਾਤਰੀਆਂ ਨੂੰ ਸੂਚਿਤ ਕਰਦੇ ਰਹੇ ਕਿ ਸੁਰੱਖਿਆ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਗਿਆ। ਤਾਂ ਮੌਸਮ ਵਿਭਾਗ ਦੇ ਅਨੁਸਾਰ, ਯਾਨੀ ਕਿ IMD ਦੇ ਅਨੁਸਾਰ, ਦਿੱਲੀ ਤੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਤੇਜ਼ ਗਰਜ, ਹਲਕੀ ਬਾਰਿਸ਼, ਗਰਜ ਦੇ ਨਾਲ ਮੌਸਮ ਦੇ ਵਿੱਚ ਅਚਾਨਕ ਤਬਦੀਲੀ, ਪੱਛਮੀ ਗੜਬੜ, ਉੱਤਰੀ ਪਾਕਿਸਤਾਨ ਤੇ ਹਰਿਆਣਾ ਉੱਤੇ ਚੱਕਰਵਾਤੀ ਸਰਕੂਲੇਸ਼ਨ ਤੇ ਅਰਬ ਸਾਗਰ ਤੋਂ ਨਮੀ ਕਾਰਨ ਸੀ। ਰਾਜਧਾਨੀ ਦੇ ਪ੍ਰਗਤੀ ਮੈਦਾਨ ਤੇ ਪਾਲਮ ਖੇਤਰਾਂ ਦੇ ਵਿੱਚ 76 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲੀਆਂ, ਜਿਸ ਦੇ ਕਾਰਨ ਹੋਰਨਾਂ ਰਫ਼ਤਾਰਾਂ ਤੇ ਵੀ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲਿਆ। ਫਿਲਹਾਲ ਵੀਡੀਓ ਹੈ ਜਿਹੜੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਟਰਬੂਲੈਂਸ 'ਚ Indigo ਦੀ ਫਲਾਈਟ ਫਸ ਜਾਂਦੀ ਹੈ ਤੇ ਯਾਤਰੀ ਨੇ ਜਿਹੜੇ ਰੱਬ ਨੂੰ ਯਾਦ ਕਰਨ ਲੱਗ ਜਾਂਦੇ ਨੇ। ਪਰ ਪਾਇਲਟ ਦੀ ਹੱਲਾਸ਼ੇਰੀ ਦੇਖੋ, ਕਿਉਂਕਿ ਜਦੋਂ ਇਸ ਵੇਲੇ ਘਟਨਾਵਾਂ ਵਾਪਰਦੀਆਂ ਨੇ, ਕੋਈ ਇਸ ਤਰ੍ਹਾਂ ਦੀ ਸਥਿਤੀ ਆ ਜਾਂਦੀ ਹੈ, ਤਾਂ ਉਸ ਵੇਲੇ ਪਾਇਲਟ ਦੀ ਸੂਝ-ਬੂਝ ਹੈ ਜਿਹੜੀ ਉਹੀ ਕੰਮ ਆਉਂਦੀ ਹੈ। ਤਾਂ ਬਿਲਕੁਲ ਪਾਇਲਟ ਨੇ ਦਿਮਾਗ ਲਗਾਇਆ ਤੇ ਫਿਰ ਤੋਂ ਉਡਾਨ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ। ਹਵਾ ਦੇ ਵਿੱਚ ਚੱਕਰ ਲਗਾਉਂਦਾ ਰਿਹਾ ਅਤੇ ਸੁਰੱਖਿਅਤ ਤਰੀਕੇ ਦੇ ਨਾਲ ਯਾਤਰੀਆਂ ਨੂੰ ਉਹਨਾਂ ਦੀ ਡੈਸਟੀਨੇਸ਼ਨ ਤੇ ਪਹੁੰਚਾ ਦਿੱਤਾ ਗਿਆ।
ਧੂੜ ਭਰੀ ਹਨੇਰੀ ਦੇ ਵਿੱਚ Indigo ਦੀ ਫਲਾਈਟ ਫਸ ਜਾਂਦੀ ਹੈ। ਦਰਅਸਲ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਫਲਾਈਟ ਹੈ ਜਿਹੜੀ ਇਸ ਤਰੀਕੇ ਦੇ ਨਾਲ ਟਰਬੂਲੈਂਸ ਦੇ ਵਿੱਚ ਫਸ ਜਾਵੇ, ਤਾਂ ਫਿਰ ਯਾਤਰੀ ਨੇ ਜਿਹੜੇ ਪੈਨਿਕ ਹੋਣਾ ਉਹਨਾਂ ਦਾ ਸੁਭਾਵਿਕ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਹਵਾ ਦੇ ਵਿੱਚ ਕਾਫੀ ਚੱਕਰ ਲਗਾਉਣ ਮਗਰੋਂ ਦਰਅਸਲ ਸੁਰੱਖਿਅਤ ਤੌਰ ਤੇ ਇਸ ਦੀ ਲੈਂਡਿੰਗ ਹੋ ਚੁੱਕੀ ਹੈ। ਤਾਂ ਬਿਲਕੁਲ ਰਾਜਧਾਨੀ ਦਿੱਲੀ ਦੇ ਵਿੱਚ ਐਤਵਾਰ ਸ਼ਾਮ ਨੂੰ ਮੌਸਮ ਦੇ ਵਿੱਚ ਅਚਾਨਕ ਬਦਲਾਵ ਆਇਆ ਸੀ, ਜਿਸ ਦੇ ਕਰਕੇ ਦਿੱਲੀ ਤੋਂ ਆ ਰਹੀ Indigo ਦੀ ਉਡਾਨ 6E 6313 ਤੋਂ ਲੈਂਡਿੰਗ ਨੂੰ ਠੀਕ ਪਹਿਲਾਂ ਮੌਸਮ ਸੰਬੰਧੀ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਹਾਲਾਂਕਿ ਮੌਕੇ ਦੀ ਵੀਡੀਓ ਹੈ ਜਿਹੜੀ ਕਾਫੀ ਜ਼ਿਆਦਾ ਇਸ ਵੇਲੇ ਵਾਇਰਲ ਵੀ ਹੋ ਰਹੀ ਹੈ। ਧੂੜ ਭਰੀ ਹਨੇਰੀ ਤੇ ਤੇਜ਼ ਹਵਾਵਾਂ ਦੇ ਕਾਰਨ ਪਾਇਲਟ ਨੂੰ ਲੈਂਡਿੰਗ ਰੋਕਣੀ ਪਈ। ਜਹਾਜ਼ ਨੂੰ ਕੁਝ ਸਮੇਂ ਲਈ ਅਸਮਾਨ ਦੇ ਵਿੱਚ ਚੱਕਰ ਲਗਾਉਣੇ ਪਏ। ਇਹ ਘਟਨਾ ਉਦੋਂ ਵਾਪਰੀ ਜਦੋਂ ਜਹਾਜ਼ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਤੇ ਉਤਰਨ ਵਾਲਾ ਸੀ। ਫਿਰ ਪਾਇਲਟ ਨੇ ਯਾਤਰੀਆਂ ਨੂੰ ਦੱਸਿਆ ਕਿ ਹਵਾਵਾਂ ਦੀ ਗਤੀ ਹੈ ਜਿਹੜੀ 80 ਕਿਲੋਮੀਟਰ ਪ੍ਰਤੀ ਘੰਟਾ ਹੋ ਗਈ ਹੈ, ਜੋ ਕਿ ਲੈਂਡਿੰਗ ਲਈ ਖਤਰਨਾਕ ਹੋ ਸਕਦੀ ਹੈ। ਪਾਇਲਟ ਨੇ ਲੈਂਡਿੰਗ ਪਹੁੰਚ ਨੂੰ ਰੱਦ ਕਰ ਦਿੱਤਾ ਤੇ ਜਹਾਜ਼ ਨੂੰ ਦੁਬਾਰਾ ਉਚਾਈ ਤੇ ਲੈ ਗਏ। ਸਥਿਤੀ ਆਮ ਹੋਣ ਤੱਕ ਦਾ ਇੰਤਜ਼ਾਰ ਕੀਤਾ। ਅੰਤ ਦੇ ਵਿੱਚ ਸ਼ਾਮ 5:43 ਵਜੇ ਦੇ ਕਰੀਬ ਜਹਾਜ਼ ਹੈ ਜਿਹੜਾ ਦਿੱਲੀ ਹਵਾਈ ਅੱਡੇ ਤੇ ਸੁਰੱਖਿਅਤ ਉਤਰਿਆ, ਜੋ ਕਿ ਸ਼ਾਮ 5:05 ਤੇ ਨਿਰਧਾਰਿਤ ਸਮੇਂ ਤੇ ਲਗਭਗ 38 ਮਿੰਟ ਦੇਰੀ ਦੇ ਨਾਲ ਉਤਰਿਆ। ਜਹਾਜ਼ ਦੇ ਅੰਦਰੋਂ ਲਈ ਗਈ ਇੱਕ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਯਾਤਰੀਆਂ ਦੇ ਚਿਹਰਿਆਂ ਤੇ ਤਣਾਅ ਤੇ ਘਬਰਾਹਟ ਕਿਸ ਤਰ੍ਹਾਂ ਦਿਖਾਈ ਦੇ ਰਹੀ ਹੈ। ਜਹਾਜ਼ ਦੇ ਵਿੱਚ ਤੇਜ਼ ਹਿਚਕੋਲਿਆਂ ਕਾਰਨ ਕੁਝ ਯਾਤਰੀਆਂ ਨੇ ਪ੍ਰਾਰਥਨਾ ਵੀ ਸ਼ੁਰੂ ਕਰ ਦਿੱਤੀ ਸੀ ਕਰਨੀ, ਔਰ ਹਾਲਾਂਕਿ ਪਾਇਲਟ ਨੇ ਸਥਿਤੀ ਤੇ ਕਾਬੂ ਰੱਖਿਆ, ਯਾਤਰੀਆਂ ਨੂੰ ਸੂਚਿਤ ਕਰਦੇ ਰਹੇ ਕਿ ਸੁਰੱਖਿਆ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਗਿਆ। ਤਾਂ ਮੌਸਮ ਵਿਭਾਗ ਦੇ ਅਨੁਸਾਰ, ਯਾਨੀ ਕਿ IMD ਦੇ ਅਨੁਸਾਰ, ਦਿੱਲੀ ਤੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਤੇਜ਼ ਗਰਜ, ਹਲਕੀ ਬਾਰਿਸ਼, ਗਰਜ ਦੇ ਨਾਲ ਮੌਸਮ ਦੇ ਵਿੱਚ ਅਚਾਨਕ ਤਬਦੀਲੀ, ਪੱਛਮੀ ਗੜਬੜ, ਉੱਤਰੀ ਪਾਕਿਸਤਾਨ ਤੇ ਹਰਿਆਣਾ ਉੱਤੇ ਚੱਕਰਵਾਤੀ ਸਰਕੂਲੇਸ਼ਨ ਤੇ ਅਰਬ ਸਾਗਰ ਤੋਂ ਨਮੀ ਕਾਰਨ ਸੀ। ਰਾਜਧਾਨੀ ਦੇ ਪ੍ਰਗਤੀ ਮੈਦਾਨ ਤੇ ਪਾਲਮ ਖੇਤਰਾਂ ਦੇ ਵਿੱਚ 76 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲੀਆਂ, ਜਿਸ ਦੇ ਕਾਰਨ ਹੋਰਨਾਂ ਰਫ਼ਤਾਰਾਂ ਤੇ ਵੀ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲਿਆ। ਫਿਲਹਾਲ ਇਹ ਵੀਡੀਓ ਹੈ ਜਿਹੜੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਟਰਬੂਲੈਂਸ 'ਚ Indigo ਦੀ ਫਲਾਈਟ ਫਸ ਜਾਂਦੀ ਹੈ ਤੇ ਯਾਤਰੀ ਨੇ ਜਿਹੜੇ ਰੱਬ ਨੂੰ ਯਾਦ ਕਰਨ ਲੱਗ ਜਾਂਦੇ ਨੇ। ਪਰ ਪਾਇਲਟ ਦੀ ਹੱਲਾਸ਼ੇਰੀ ਦੇਖੋ, ਕਿਉਂਕਿ ਜਦੋਂ ਇਸ ਵੇਲੇ ਘਟਨਾਵਾਂ ਵਾਪਰਦੀਆਂ ਨੇ, ਕੋਈ ਇਸ ਤਰ੍ਹਾਂ ਦੀ ਸਥਿਤੀ ਆ ਜਾਂਦੀ ਹੈ, ਤਾਂ ਉਸ ਵੇਲੇ ਪਾਇਲਟ ਦੀ ਸੂਝ-ਬੂਝ ਹੈ ਜਿਹੜੀ ਉਹੀ ਕੰਮ ਆਉਂਦੀ ਹੈ। ਤਾਂ ਬਿਲਕੁਲ ਪਾਇਲਟ ਨੇ ਦਿਮਾਗ ਲਗਾਇਆ ਤੇ ਫਿਰ ਤੋਂ ਉਡਾਨ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ। ਹਵਾ ਦੇ ਵਿੱਚ ਚੱਕਰ ਲਗਾਉਂਦਾ ਰਿਹਾ ਅਤੇ ਸੁਰੱਖਿਅਤ ਤਰੀਕੇ ਦੇ ਨਾਲ ਯਾਤਰੀਆਂ ਨੂੰ ਉਹਨਾਂ ਦੀ ਡੈਸਟੀਨੇਸ਼ਨ ਤੇ ਪਹੁੰਚਾ ਦਿੱਤਾ ਗਿਆ।
ਧੂੜ ਭਰੀ।